ਜ਼ਿਲ੍ਹਾ ਮਾਲੇਰਕੋਟਲਾ ਵਿੱਚ ਭਾਜਪਾ ਦੇ ਬੂਥ ਲੈਵਲ ਦੀ ਭਰਵੀਂ ਮੀਟਿੰਗ ਵਿੱਚ ਹਰਜੀਤ ਸਿੰਘ ਗਰੇਵਾਲ ਤੇ ਅਰਵਿੰਦ ਖੰਨਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਜਦੋਂ ਤੱਕ ਸੂਬੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਇੱਕੋ ਪਾਰਟੀ ਦੀ ਨਾ ਹੋਵੇ, ਕਦੇ ਵੀ ਤਰੱਕੀ ਨਹੀਂ ਕਰ ਸਕਦਾ। ਹੁਣ ਪੰਜਾਬ ਦੇ ਲੋਕ ਵੀ ਨਰਿੰਦਰ ਮੋਦੀ ਦੇ ਕੀਤੇ ਕੰਮਾਂ ਤੋਂ ਕਾਫੀ ਪ੍ਰਭਾਵਿਤ ਹਨ ਅਤੇ ਅੱਜ ਦੇ ਬੂਥ ਲੈਵਲ ਵਿੱਚ ਮੀਟਿੰਗ ਤੋਂ ਸਾਫ਼ ਨਜ਼ਰ ਆ ਰਿਹਾ ਹੈ। ਨਰਿੰਦਰ ਮੋਦੀ ਨੇ ਰੇਹੜੀ ਵਾਲੇ ਤੋਂ ਲੈ ਕੇ ਹਰ ਵੱਡੇ ਛੋਟੇ ਕਾਰੋਬਾਰੀਆਂ ਲਈ ਸਕੀਮਾਂ ਦਿੱਤੀਆਂ ਹਨ, ਜਿਨ੍ਹਾਂ ਦਾ ਲਾਭ ਪੰਜਾਬ ਦੇ ਲੋਕ ਉਠਾ ਰਹੇ ਹਨ।
ਤੇ ਬੂਥ ਲੈਵਲ ਦੀ ਮੀਟਿੰਗ ਨੂੰ ਅਟੈਂਡ ਕੀਤਾ ਹੈ, ਕਿਵੇਂ ਲੱਗ ਰਿਹਾ ਵੀ ਬੀਜੇਪੀ ਦੀ ਜਿਹੜੀ ਹੈ ਪੰਜਾਬ ਦੇ ਅੰਦਰ ਚੋਣ ਮੁਹਿੰਮ ਕਿਵੇਂ ਰਹੀ?
ਸਭ ਜਗ੍ਹਾ ਵਰਕਰਾਂ 'ਚ ਉਤਸ਼ਾਹ, ਭਾਰੀ ਤਾਦਾਦ 'ਚ ਆ ਰਹੇ ਆ ਸਭ ਜਗ੍ਹਾ ਹੀ। ਜੋ ਸਾਡੀ ਐਕਸਪੈਕਟੇਸ਼ਨ ਹੁੰਦੀ ਹੈ, ਉਸ ਤੋਂ ਜ਼ਿਆਦਾ ਆਉਂਦੇ ਆ, ਤਾਂ ਉਹਦਾ ਸਿੱਧਾ ਮਤਲਬ ਹੈ ਕਿ ਆਉਣ ਵਾਲਾ ਟਾਈਮ ਸਾਡਾ ਹੈਗਾ ਪੰਜਾਬ 'ਚ। ਦੇਸ਼ ਤਾਂ ਹੈਗਾ ਹੀ ਆ, ਪੰਜਾਬ 'ਚ ਵੀ ਸਾਡਾ ਹੀ।
ਆਮ ਆਦਮੀ ਪਾਰਟੀ ਜਿਹੜੇ ਸਰਕਾਰ ਦੇ ਵਾਅਦੇ ਤੇ ਉਹਨਾਂ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਦੇਖੋ, ਆਮ ਆਦਮੀ ਪਾਰਟੀ ਬਾਰੇ ਉਹਦੇ ਲਈ ਟਾਈਮ ਲੱਗੇਗਾ ਜੇ ਮੈਂ ਕਹਿਣਾ ਹੋਏਗਾ। ਅਸਲ 'ਚ ਮੈਂ ਜਾਣਾ ਜਲਦੀ, ਤੇ ਆਮ ਆਦਮੀ ਪਾਰਟੀ ਤੋਂ ਜਿੰਨੀ ਜਲਦੀ ਛੁਟਕਾਰਾ ਹੋ ਜੇ ਪੰਜਾਬ ਦਾ, ਉਨਾ ਹੀ ਭਲਾ, ਪੰਜਾਬ ਦਾ ਭਲਾ।
ਕਿਸਾਨਾਂ ਦਾ ਵਿਰੋਧ ਚੱਲ ਰਿਹਾ, ਇਹਨੂੰ ਤੁਸੀਂ ਕਿਸ ਢੰਗ ਦੇ ਨਾਲ?
ਕੋਈ ਕਿਸਾਨਾਂ ਦਾ ਵਿਰੋਧ ਨਹੀਂ ਹੈ, ਕਿਸਾਨ ਜਥੇਬੰਦੀਆਂ ਕਿਹਾ ਕਰੋ। ਮੈਂ ਜੇ 10 ਕਿਸਾਨਾਂ ਨੂੰ ਮਿਲਾ ਕੇ ਇੱਕ ਜਥੇਬੰਦੀ ਬਣਾ ਕੇ ਖੜਾ ਹੋ ਜਾਂ, ਤਾਂ ਉਹ ਕਿਸਾਨਾਂ ਦਾ ਵਿਰੋਧ ਨਹੀਂ ਹੋ ਗਿਆ। ਕਿਸਾਨ ਸਾਡੇ ਨਾਲ ਆ। ਜੇ ਕਿਸਾਨ ਮੋਦੀ ਜੀ ਨੂੰ ਸਮਰਥਨ ਨਾ ਕਰਨ, ਦੇਸ਼ ਸਾਡੀਆਂ ਸਰਕਾਰਾਂ ਕਿਵੇਂ ਬਣ ਜਾਣ? ਠੀਕ ਹੈ।
ਉਹ ਬੂਥ ਲੈਵਲ ਦੀ ਬੀਜੇਪੀ ਦੀ ਜਿਹੜੀ ਮੀਟਿੰਗ, ਬਹੁਤ ਭਰਵੀਂ ਮੀਟਿੰਗ ਹੋਈ ਹੈ, ਇਹਨੂੰ ਮਤਲਬ ਕਿੱਦਾਂ ਦੇਖਦੇ ਹੋ ਵੀ ਚੋਣ 'ਚ ਕਿਵੇਂ ਤੁਹਾਨੂੰ ਸਹਾਇਤਾ ਮਿਲ ਸਕਦੀ ਹੈ?
ਇਹ ਸਾਡੀ ਕਾਰਜਕਰਤਾ ਹੈ, ਕਾਰਜਕਰਤਾ ਦੇ ਨਾਲ ਵਿਚਾਰਧਾਰਾ ਹੁੰਦੀ ਹੈ, ਆਪਣੀ ਸੋਚ ਉਹਨਾਂ ਦੇ ਸਾਹਮਣੇ ਰੱਖਣ ਦੀ, ਉਹਨਾਂ ਦੇ ਵਿਚਾਰ ਲੈਣ ਦੀ। ਤੇ ਇਹ ਤੇ ਇੱਕ ਬਹੁਤ ਚੰਗੀ ਮੀਟਿੰਗ ਸੀ ਔਰ ਤੁਸੀਂ ਦੇਖਦੇ ਹੋ ਕਿੰਨਾ ਉਤਸ਼ਾਹ ਆ, ਤੇ ਇਹਨਾਂ ਨੇ ਜਾ ਕੇ ਅੱਗੇ ਕੰਮ ਕਰਨਾ, ਇਹਨਾਂ ਨੇ ਪਾਰਟੀ ਨੂੰ ਅੱਗੇ ਤਾਕਤ ਦੇਣੀ ਹੈ ਔਰ ਇਹਨਾਂ ਦੇ ਸਹਾਰੇ ਹੀ ਪਾਰਟੀ ਚੱਲਦੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਅੱਜ ਜੋ ਮਾਹੌਲ ਹੈ ਮੀਟਿੰਗ ਦੇ ਵਿੱਚ, ਇੱਕ ਬਹੁਤ ਵਧੀਆ ਨਤੀਜਾ ਮਿਲੂਗਾ ਸਾਨੂੰ 24 ਦੇ ਵਿੱਚ ਔਰ ਅੱਗੇ ਜਾ ਕੇ ਵੀ।
ਆਮ ਆਦਮੀ ਪਾਰਟੀ ਦੇ 2 ਸਾਲ ਦੀ ਜਿਹੜੀ ਕਾਰਕਰਦਗੀ ਹੈ, ਉਹ ਕਿੱਦਾਂ ਮਹਿਸੂਸ ਕਰਕੇ ਤੁਸੀਂ ਲੋਕਾਂ 'ਚ ਕਿਵੇਂ?
ਮੈਂ ਤਾਂ ਹਾਲੇ ਤੱਕ ਲੱਭ ਰਿਹਾ, ਮੈਂ ਤਾਂ ਦੇਖੀ ਨਹੀਂ ਕਾਰਜਕਾਰੀ ਕੀ ਹੈ, ਇਹਨਾਂ ਦਾ ਕੰਮ ਕੀ ਹੈ। ਪਿਛਲੇ 2 ਸਾਲ ਆਮ ਆਦਮੀ ਪਾਰਟੀ ਦੀ ਕੋਈ ਪ੍ਰਾਪਤੀ ਨਹੀਂ ਹੈ। ਜੋ ਹਾਲ ਪੰਜਾਬ ਦਾ ਕਾਂਗਰਸ ਦੇ ਰਾਜ ਵਿੱਚ ਸੀਗਾ, ਉਸ ਤੋਂ ਮਾੜਾ ਹਾਲ ਹੈ ਅੱਜ ਪੰਜਾਬ ਦਾ।
ਤੇ ਤੁਹਾਡੀ ਜਿਹੜੀ ਟਿਕਟਾਂ ਜਿਹੜੀਆਂ ਰਹਿ ਗਈਆਂ ਸੰਗਰੂਰ ਦੀਆਂ, ਹੋਰ ਦੀਆਂ, ਕਦੋਂ ਤੱਕ ਅਲੱਗ ਹੋ ਜਾਣਗੀਆਂ?
ਪਹਿਲਾਂ ਤਾਂ ਇੱਕ ਅੱਧੇ ਦਿਨ ਚ ਹੋ ਜਾਣਗੇ, ਕਾਹਲੀ ਕੀ ਹੈ? ਪਾਰਟੀ ਤੇ ਤਕੜੀ ਆ। ਦੇਖੋ, ਸਾਡਾ ਜੋ ਉਮੀਦਵਾਰ ਹੈ, ਉਹ ਕਮਲ ਦਾ ਨਿਸ਼ਾਨ ਹੈ, ਠੀਕ ਹੈ, ਉਹ ਤਾਂ ਪਹਿਲੇ ਹੀ ਘੋਸ਼ਿਤ ਹੋਇਆ ਵਾ। ਕਮਲ ਦੇ ਨਿਸ਼ਾਨ ਤੇ ਆਪਾਂ ਵੋਟਾਂ ਪਾਣੀ ਹੈ, ਕਮਲ ਦੇ ਨਿਸ਼ਾਨ ਤੇ ਵੋਟਾਂ ਮੰਗਣੀ ਹੈ। ਮੋਦੀ ਸਾਹਿਬ ਦੀ ਪ੍ਰਾਪਤੀਆਂ ਜੋ ਹਨ ਪਿਛਲੇ 10 ਸਾਲ ਦੀ, ਮੋਦੀ ਸਾਹਿਬ ਦੀ ਪ੍ਰਾਪਤੀਆਂ ਤੇ ਆਪਾਂ ਵੋਟਾਂ ਮੰਗ ਰਹੇ ਹਾਂ। ਕਮਲ ਨਿਸ਼ਾਨ ਸਾਡੇ ਕੋਲ ਹੈ, ਸਾਡਾ ਤਾਂ ਉਮੀਦਵਾਰ ਤਿਆਰ ਹੈ।
ਅੱਜ ਦੀ ਮੀਟਿੰਗ ਤੋਂ ਬਾਅਦ ਇਹ ਮਹਿਸੂਸ ਕਰੀਏ ਵੀ ਤੁਸੀਂ ਆਉਣ ਵਾਲੇ ਕੈਂਡੀਡੇਟ ਤੁਸੀਂ ਹੋਵੋਗੇ ਜ਼ਿਲ੍ਹਾ ਸੰਗਰੂਰ?
ਕਿਉਂ, ਗਰੇਵਾਲ ਸਾਹਿਬ ਵੀ ਇੱਥੇ ਬੈਠੇ ਆ, ਅਮਨ ਵੀ ਇੱਥੇ ਬੈਠਾ ਹੈ, ਭਾਨੂ ਪ੍ਰਤਾਪ ਵੀ ਇੱਥੇ ਬੈਠਾ ਹੈ। ਸਾਡੀ ਪਾਰਟੀ ਹੈ, ਸਾਡਾ ਚੋਣ ਨਿਸ਼ਾਨ ਸਾਡੀ ਪਾਰਟੀ ਹੈ, ਸਾਡਾ ਉਮੀਦਵਾਰ ਸਾਡੀ ਚੋਣ ਨਿਸ਼ਾਨ ਹੈ, ਕਮਲ ਦਾ ਫੁੱਲ ਹੈ। ਔਰ ਜੋ ਵੀ ਪਾਰਟੀ ਜਿਹਨੂੰ ਵੀ ਅੱਗੇ ਕਰਦੀ ਹੈ, ਸਿਰ ਮੱਥੇ, ਔਰ ਪੂਰੀ ਮਦਦ ਨਾਲ ਉਹਨੂੰ ਜਿਤਾ ਕੇ ਭੇਜਾਂਗੇ।
ਆਦੇਸ਼ ਦਿੰਦੀ ਹੈ ਤੁਹਾਨੂੰ, ਤੁਸੀਂ ਚੁਣਾਵ ਲੜੋਗੇ?
ਪਾਰਟੀ ਦਾ ਆਦੇਸ਼ ਕੋਈ ਮੋੜ ਸਕਦਾ ਹੈ?